ਇਸ ਟਾਈਮ bathinda ਦੀ ਸਰਹਿੰਦ ਨਹਿਰ ਤੇ ਮੌਜੂਦ ਹੈ, ਜਿੱਥੇ chhath puja ਦਾ ਜਿਹੜਾ ਤਿਉਹਾਰ ਬੜੇ ਧੂਮਧਾਮ ਨਾਲ bathinda ਦੇ ਲੋਕਾਂ ਵੱਲੋਂ ਜਿਹੜਾ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਸੀ ਸਰਹਿੰਦ ਨਹਿਰ bathinda ਦੇ ਨੇੜੇ ਦੀਆਂ, ਜਿੱਥੇ punjab ਦੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ punjab ਦੇ ਪ੍ਰਧਾਨ aman arora ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਉਹਨਾਂ ਦੇ ਕਾਫਲੇ ਦੀਆਂ ਦਿਖਾ ਰਹੇ ਹਾਂ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹਿੰਦ ਨਹਿਰ bathinda ਦੀਆਂ ਦਿਖਾ ਰਹੇ ਹਾਂ, ਜਿੱਥੇ punjab ਦੇ ਕੈਬਨਿਟ ਮੰਤਰੀ aman arora chhath puja ਦੇ ਤਿਉਹਾਰ ਦੇ ਮੌਕੇ ਤੇ ਸਰਹਿੰਦ ਨਹਿਰ bathinda ਤੇ ਪਹੁੰਚੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਸੀ ਸਰਹਿੰਦ ਨਹਿਰ bathinda ਦੀਆਂ। aman arora ਦਾ ਜਿਹੜਾ ਕਾਫਲਾ ਸਰਹਿੰਦ ਨਹਿਰ bathinda ਤੇ ਪਹੁੰਚ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਸੀ ਸਰਹਿੰਦ ਨਹਿਰ bathinda ਦੀਆਂ, ਜਿੱਥੇ chhath puja ਦਾ ਜਿਹੜਾ ਤਿਉਹਾਰ ਹੈ ਬੜੇ ਧੂਮਧਾਮ ਨਾਲ bathinda ਦੇ ਜਿਹੜੇ ਲੋਕਾਂ ਵੱਲੋਂ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, aman arora ਪਹੁੰਚ ਚੁੱਕੇ ਹੈ ਸਰਹਿੰਦ ਨਹਿਰ bathinda ਤੇ। chhath puja ਦੇ ਤਿਉਹਾਰ ਦੇ ਮੌਕੇ ਤੇ aman arora bathinda ਪਹੁੰਚ ਚੁੱਕੇ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਸੀ ਸਰਹਿੰਦ ਨਹਿਰ bathinda ਦੀਆਂ, ਜਿੱਥੇ chhath puja ਦਾ ਜਿਹੜਾ ਤਿਉਹਾਰ ਹੈ ਬੜੇ ਧੂਮਧਾਮ ਨਾਲ bathinda ਦੇ ਜਿਹੜੇ ਲੋਕਾਂ ਵੱਲੋਂ ਮਨਾਇਆ ਜਾ ਰਿਹਾ ਹੈ। aman arora ਇਸ ਸ਼ੁਭ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਸਰਹਿੰਦ ਨਹਿਰ bathinda. ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਸੀ ਸਰਹਿੰਦ ਨਹਿਰ bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, aman arora ਜੋ ਕੈਬਨਿਟ ਮੰਤਰੀ ਹੈ punjab ਦੇ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ punjab ਦੇ ਪ੍ਰਧਾਨ ਹੈ, ਉਹਨਾਂ ਦਾ ਪਦਮਜੀਤ ਸਿੰਘ ਮਹਿਤਾ, ਅਮਰਜੀਤ ਸਿੰਘ ਮਹਿਤਾ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਸਵਾਗਤ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸਰਹਿੰਦ ਨਹਿਰ bathinda ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੀਸੀਏ ਦੇ ਪ੍ਰਧਾਨ ਅਮਰਜੀਤ ਸਿੰਘ ਮਹਿਤਾ ਵੀ ਤੁਹਾਨੂੰ ਦਿਖਾਈ ਦੇਣਗੇ। ਪਦਮਜੀਤ ਸਿੰਘ ਮਹਿਤਾ ਜੋ ਨਗਰ ਨਿਗਮ bathinda ਦੇ ਮੇਅਰ ਹੈ, ਉਹ ਵੀ ਤੁਹਾਨੂੰ ਤਸਵੀਰਾਂ 'ਚ ਦਿਖਾਈ ਦੇਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸਰਹਿੰਦ ਨਹਿਰ bathinda ਦੀਆਂ, ਜਿੱਥੇ chhath puja ਦੇ ਤਿਉਹਾਰ ਦੇ ਮੌਕੇ ਤੇ punjab ਦੇ ਕੈਬਨਿਟ ਮੰਤਰੀ aman arora ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹੈ। ਉਹਨਾਂ ਵੱਲੋਂ ਮੱਥਾ ਟੇਕਿਆ ਜਾ ਰਿਹਾ ਹੈ ਮਾਤਾ ਜੀ ਨੂੰ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸਰਹਿੰਦ ਨਹਿਰ bathinda ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, aman arora ਸਰਹਿੰਦ ਨਹਿਰ bathinda ਤੇ ਪਹੁੰਚ ਚੁੱਕੇ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ chhath puja ਦੇ ਤਿਉਹਾਰ ਦੇ ਮੌਕੇ ਤੇ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੇ punjab ਪ੍ਰਧਾਨ aman arora ਅਤੇ punjab ਦੇ ਕੈਬਨਿਟ ਮੰਤਰੀ ਸਰਹਿੰਦ ਨਹਿਰ bathinda ਤੇ ਪਹੁੰਚੇ ਹੈ। ਬੜੀ ਧੂਮਧਾਮ ਨਾਲ ਜਿਹੜਾ chhath puja ਦਾ ਜਿਹੜਾ ਤਿਉਹਾਰ ਇੱਥੇ ਬੜੀ ਧੂਮਧਾਮ ਨਾਲ bathinda ਦੇ ਲੋਕਾਂ ਵੱਲੋਂ ਜਿਹੜਾ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸਰਹਿੰਦ ਨਹਿਰ bathinda ਦੀਆਂ। ਇਸ ਸ਼ੁਭ ਮੌਕੇ ਤੇ punjab ਦੇ ਕੈਬਨਿਟ ਮੰਤਰੀ aman arora ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹਿੰਦ ਨਹਿਰ bathinda ਦੀਆਂ ਦਿਖਾ ਰਹੇ ਹਾਂ। bathinda ਪ੍ਰਸ਼ਾਸਨ ਵੱਲੋਂ ਵੀ ਕਾਫੀ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ ਸਿਕਿਉਰਿਟੀ ਦੇ ਮੱਦੇਨਜ਼ਰ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹਿੰਦ ਨਹਿਰ bathinda ਦੀਆਂ ਦਿਖਾ ਰਿਹਾ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, aman arora ਪੂਜਾ ਕਰਦੇ ਇੱਥੇ ਨਜ਼ਰ ਆ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਸਰਹਿੰਦ ਨਹਿਰ bathinda ਦੀਆਂ ਦਿਖਾ ਰਿਹਾ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ chhath puja ਦਾ ਜਿਹੜਾ ਤਿਉਹਾਰ bathinda 'ਚ ਬੜੇ ਧੂਮਧਾਮ ਨਾਲ ਸਰਹਿੰਦ ਨਹਿਰ bathinda ਤੇ ਜਿਹੜਾ ਮਨਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ 'ਚ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਤੇ ਪੰਜਾਬ ਦੇ ਕੈਬਨਿਟ ਮੰਤਰੀ aman arora ਵਿਸ਼ੇਸ਼ ਤੌਰ ਤੇ ਪਹੁੰਚੇ ਆ। ਉਹਨਾਂ ਵੱਲੋਂ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾ ਰਿਹਾ, ਪੂਜਾ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸਰਹਿੰਦ ਨਹਿਰ bathinda ਦੀਆਂ। ਕਾਫੀ ਵੱਡੀ ਤਾਦਾਦ 'ਚ bathinda ਦੇ ਜਿਹੜੇ ਲੋਕ ਹੈ ਸਰਹਿੰਦ ਨਹਿਰ bathinda ਤੇ ਪਹੁੰਚੇ ਹੈ ਅਤੇ ਉਹਨਾਂ ਵੱਲੋਂ chhath puja ਦਾ ਜਿਹੜਾ ਤਿਉਹਾਰ ਬੜੇ ਧੂਮਧਾਮ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਸਰਹਿੰਦ ਨਹਿਰ bathinda ਦੀਆਂ ਦਿਖਾ ਰਹੇ ਹਾਂ। ਪੰਜਾਬ ਦੇ ਕੈਬਨਿਟ ਮੰਤਰੀ aman arora ਨਾਲ ਵੀ ਇਸ ਤਿਉਹਾਰ ਨੂੰ ਲੈ ਕੇ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ।
ਅੱਜ chhath puja ਪੂਰੇ ਦੇਸ਼ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ। Bathinda ਦੇ ਵਿੱਚ ਵੀ ਲੰਬੇ ਸਮੇਂ ਤੋਂ ਮਨਾਈ ਜਾਂਦੀ ਹੈ ਔਰ ਅੱਜ ਦੇ ਇਸ ਪਵਿੱਤਰ ਤਿਉਹਾਰ ਦੀ, ਕਿਉਂਕਿ ਮੇਰੇ ਯਾਦ ਹੈ ਕਿ ਜਦੋਂ ਅੱਜ ਤੋਂ ਤਕਰੀਬਨ ਸਾਲ ਕੁ ਪਹਿਲਾਂ ਇਲੈਕਸ਼ਨ ਦੇ ਵਿੱਚ ਆਏ ਸੀ, 6-7 ਮਹੀਨੇ ਪਹਿਲਾਂ, ਉਦੋਂ ਮੈਂ ਵੀ ਵਾਅਦਾ ਕਰਕੇ ਗਿਆ ਸੀਗਾ। ਜਦੋਂ ਪਦਮ ਜੀ ਦੀ ਇਲੈਕਸ਼ਨ ਤੇ ਆਏ ਸੀਗੇ, ਮੈਂ ਵੀ ਵਾਅਦਾ ਕੀਤਾ ਸੀਗਾ ਤੇ ਹੁਣ ਇਸ ਵਾਰੀ ਪਦਮ ਜੀ ਦਾ ਔਰ ਵੱਡੇ ਵੀਰ ਅਮਰਜੀਤ ਮਹਿਤਾ ਜੀ ਦਾ, ਨੀਲ ਗਰਗ ਜੀ ਦਾ ਹੁਕਮ ਹੋਇਆ ਕਿ ਅੱਜ ਆਪਾਂ ਸਾਰੀ ਸੰਗਤ ਨੂੰ ਕੋਲ ਹਾਜ਼ਰੀ ਲਗਵਾਉਣੀ ਹੈ ਔਰ ਇਸ ਪੂਜਾ ਦੇ ਵਿੱਚ ਆਪਾਂ ਸ਼ਿਰਕਤ ਕਰਨੀ ਹੈ। ਸੋ ਇੱਥੇ ਆਇਆ, ਸਾਰਿਆਂ ਦਾ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਪ੍ਰਮਾਤਮਾ ਸਮੁੱਚੇ ਇਲਾਕੇ ਨੂੰ, ਸਾਰੇ ਪੰਜਾਬ ਨੂੰ, bathinda ਨੂੰ ਇਸੇ ਤਰੀਕੇ ਦੇ ਨਾਲ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ, ਇਹ ਦੁਆਵਾਂ ਕੀਤੀਆਂ ਨੇ।
ਅਮਨ ਜੀ, ਇੱਕ ਨਾ ਸ਼ਹਿਰ ਦੇ ਵਿੱਚ ਬਹੁਤ ਬਿਲਡਿੰਗਾਂ ਬਣ ਰਹੀਆਂ, ਜੋ ਹਾਈਵੇ ਦੇ ਉੱਤੇ ਵੀ ਬਣਦੀਆਂ, ਉਹ ਬਿਲਡਿੰਗਾਂ ਬਿਲਕੁਲ ਕੋਈ ਜਿਹੜੀ ਜਗ੍ਹਾ ਛੱਡਣੀ ਹੁੰਦੀ 16 ਫੁੱਟ ਜਾਂ ਹੋਰ, ਉਹ ਬਿਨਾਂ ਛੱਡੇ ਤੋਂ ਵੀ ਬਣ ਰਹੀਆਂ, ਨਕਸ਼ੇ ਪਾਸ ਹੋ ਰਹੇ ਆ, ਉਸੇ ਤਰ੍ਹਾਂ ਬਣ ਰਹੀਆਂ। ਠੀਕ ਹੈ, ਕਿ ਉਹ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ?
ਨਹੀਂ, ਦੇਖੋ, ਜੋ ਵੀ ਕੰਮ ਹੋ ਰਿਹਾ ਹੈ ਜਾਂ ਹੋਣਾ ਚਾਹੀਦਾ ਹੈ, ਉਹ 100% as per law, as per policy ਹੋਣਾ ਚਾਹੀਦਾ ਹੈ ਤੇ ਉਹਦੇ ਮੁਤਾਬਕ ਹੀ ਹੋਊਗਾ। ਜੇ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਤੁਹਾਡੇ ਧਿਆਨ ਦੇ ਵਿੱਚ ਆਉਂਦੀ ਹੈ, ਤੁਸੀਂ ਕਾਰਪੋਰੇਸ਼ਨ ਦੇ ਵਿੱਚ ਦੱਸੋ, ਤੁਸੀਂ ਲੋਕਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਦੱਸੋ। ਕੋਈ ਵੀ ਕੰਮ ਜਿਹੜਾ ਕਿ ਇਲੀਗਲ ਹੋਏਗਾ, ਜਿਹੜਾ ਕਿ ਪਾਲਿਸੀ ਦੇ ਜਾਂ ਬਾਇਲਾਜ਼ ਦੇ ਅਗੇਂਸਟ ਹੋਏਗਾ, ਉਹ ਪੰਜਾਬ ਸਰਕਾਰ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ, ਕਾਰਪੋਰੇਸ਼ਨ ਵੱਲੋਂ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਅਮਨ ਜੀ, ਤਰਨਤਾਰਨ ਚੁਣਾਵ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਹੈ ਵੀ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ।
ਕਿਸ ਤਰੀਕੇ ਦਾ ਧੱਕਾ ਕੀਤਾ ਜਾ ਰਿਹਾ ਹੈ? ਨਾਚ ਨਾ ਜਾਣੇ ਅੰਗ ਟੇਢਾ, ਉਹਨਾਂ ਨੂੰ ਆਪ ਲੋਕ ਮੂੰਹ ਨਹੀਂ ਲਾ ਰਹੇ ਹੈਗੇ। ਹਜੇ ਇਲੈਕਸ਼ਨਾਂ ਦੇ ਵਿੱਚ 15 ਦਿਨ ਪਏ ਨੇ। ਉਹ ਪਹਿਲੇ ਐਕਚੁਅਲੀ ਸੁਖਬੀਰ ਬਾਦਲ ਜੀ ਦੀ ਆਦਤ ਬਣ ਚੁੱਕੀ ਹੈ, ਪਿਛਲੇ ਕਈ ਇਲੈਕਸ਼ਨਾਂ 'ਚ ਦੇਖ ਚੁੱਕੇ ਕਿ ਕਿਸ ਤਰੀਕੇ ਦੇ ਹਾਲਾਤ ਬਣ ਜਾਂਦੇ ਨੇ, ਉਹਨਾਂ ਨੂੰ ਵੋਟਾਂ ਕਿੰਨੀਆਂ ਕੁ ਪੈਂਦੀਆਂ ਨੇ।
ਇਸ ਕਰਕੇ ਉਹ ਪਹਿਲੇ ਭੂਮਿਕਾ ਬੰਨਣੀ ਸ਼ੁਰੂ ਕਰ ਦਿੰਦੇ ਨੇ ਕਿ ਹਾਰ ਦਾ ਠੀਕਰ ਹੈ ਜਿਹੜਾ ਉਹ ਸਰਕਾਰ ਦੇ ਸਿਰ ਭੰਨ ਦਈਏ। ਸੋ ਇਸ ਕਰਕੇ ਇਹ ਉਹਨਾਂ ਦੀ ਆਦਤ ਬਣ ਚੁੱਕੀ ਹੈ। ਕੋਈ ਧੱਕਾ ਨਹੀਂ ਹੋ ਰਿਹਾ, ਬੜੇ ਪ੍ਰੇਮ ਪਿਆਰ ਨਾਲ ਉੱਥੇ ਇਲੈਕਸ਼ਨ ਹੋਣੀ ਹੈ ਤੇ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਵੱਡੇ ਮਾਰਜਨ ਦੇ ਉੱਪਰ ਜਿੱਤਣਗੇ।
ਇਹ ਸੀ ਪੰਜਾਬ ਦੇ ਕੈਬਨਿਟ ਮੰਤਰੀ Aman Arora, ਜੋ chhath puja ਦੇ ਤਿਉਹਾਰ ਦੇ ਮੌਕੇ ਤੇ ਸਰਹਿੰਦ ਨਹਿਰ bathinda ਪਹੁੰਚੇ ਅਤੇ ਇਹਨਾਂ ਵੱਲੋਂ ਦੇਸ਼ ਵਾਸੀਆਂ ਨੂੰ chhath puja ਦੇ ਤਿਉਹਾਰ ਦੇ ਮੌਕੇ ਤੇ ਦਿੱਤੀਆਂ ਮੁਬਾਰਕਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainik savera TV, Bathinda.